ਅਫੀਕੁਰ ਜੀ ਕੀ ਕਹਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪ੍ਰਵਾਸੀਆਂ ਵੱਲੋਂ ਲੁਧਿਆਣੇ ਪਿੰਡ ਲਾਧੀਆਂ ਦੇ ਵਿੱਚ ਇੱਕ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਕਰਨ ਦੌਰਾਨ ਭੈਣ ਦੇ ਪੇਟ ਦੇ ਵਿੱਚ 4 ਮਹੀਨੇ ਦਾ ਬੱਚਾ ਸੀਗਾ ਉਹਦੀ ਜਾਨਤ ਹੋ ਚੁੱਕਿਆ ਆ ਤੇ ਪਰਿਵਾਰ ਨੇ ਚੋਣ ਪਰ ਬੀਤ ਰਹੀ ਆ ਉਹ ਸਿਰਫ ਅਸੀਂ ਜਾਣਦੇ ਆ ਜਾਂ ਪਰਿਵਾਰ ਜਾਣਦਾ ਜਾਂ ਪੰਜਾਬ ਜਾਣਦਾ ਠੀਕ ਹੈ ਜੀ ਇਹਨਾਂ ਨੇ ਜਾ ਕੇ ਥਾਣੇ ਰਪੜ ਲਖਾਈ ਆ ਤੇ ਪ੍ਰਸ਼ਾਸਨ ਨੇ ਹਲੇ ਤੱਕ ਉਹ ਬੱਦੇ ਨਹੀਂ ਪੜੇ ਤੇ ਆਪਾਂ ਹੁਣ ਇਹ ਪਰਿਵਾਰ ਤੋਂ ਪੁੱਛਦੇ ਹਾਂ ਜੀ ਗੱਲਬਾਤ ਕੀ ਹੋਈ ਆ ਪਿੰਡ ਦੇ ਮੋਹਦਵਾਰ ਸਰਪੰਸਾ ਪੁੱਜੀ ਹੋਏ ਆ ਇਸ ਮਸਲੇ ਨੂੰ ਸਰਪੰਸਾਹ ਕਹਿੰਦੇ ਆ ਵੀ ਅਸੀਂ ਸਿਰੇ ਲਾ ਕੇ ਛੱਡਾਂਗੇ ਉਸ ਭੈਣ ਨੂੰ ਵਿਸ਼ਵਾਸ ਦਿਵਾਨੇ ਆ ਇਨਸਾਫ ਦਿਵਾ ਕੇ ਛੱਡਾਂਗੇ ਜੇ ਭੈਣ ਦੀ ਕੋਈ ਸੁਣਵਾਈ ਨਹੀਂ ਹੁੰਦੀ ਮਿਸਲ ਸਤਲੁਜ ਵੱਲੋਂ ਅਸੀਂ ਉਹਨਾਂ ਦੇ ਪੂਰੇ ਪ੍ਰਤੱਖ ਨਾਲ ਕਿਤੇ ਤੱਕ ਸਾਨੂੰ ਜਾਣਾ ਪਿਆ ਸੀ ਜਰੂਰ ਜਾਵਾਂਗੇ ਅਸੀਂ ਉਮੀਦ ਕਰਦੇ ਆ ਪ੍ਰਸ਼ਾਸਨ ਤੋਂ ਜਲ ਤੋਂ ਜਲਦ ਇਸ ਭੈਣ ਨੂੰ ਇਨਸਾਫ ਮਿਲੇ ਤੇ ਜਿਨ੍ਹਾਂ ਨੇ क्राइम ਕੀਤਾ ਜੋ ਪ੍ਰਵਾਸੀ क्राइम ਕਰਕੇ ਚਲੇ ਗਏ ਸਨ ਜਲ ਤੋਂ ਜਲਦ ਉਹ ਫੜੇ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਜੋ ਪੰਜਾਬ ਵਿੱਚ ਰਹਿ ਕੇ ਇਹਨਾਂ ਦੁਦਕਾਂਡ ਕਰ ਰਹੇ ਆ ਆ ਭਾਈ ਜੀ ਉਹਨੇ ਸਾਨੂੰ ਸਾਰੀ ਗੱਲਬਾਤ ਦੱਸਣੀ ਵੀ ਉਹ ਕੀਤੀ ਇਹਨਾਂ ਨਾਲ ਭਾਈ ਗੁਰਜੀ ਦਾ ਖਾਲਸਾ ਇਹ ਰੀਤੀ ਮੇਰੀ ਵਾਈਫ ਨਾਲ ਦੋ ਵੀ ਇਹਨਾਂ ਨੇ ਪ੍ਰਵਾਸੀਆਂ ਨੇ ਤੇ ਉਹਨਾਂ ਦੇ ਪੰਜ-ਛੇ ਬੰਦਿਆਂ ਨੇ ਮਿਲ ਕੇ ਜੋ ਘਟਨਾ ਇਹਨਾਂ ਨੇ ਦੋਸ਼ ਕਰਮ ਕੀਤਾ ਉਹ ਬਹੁਤ ਇਨਾਂ ਨੇ ਗਲਤ ਕੀਤਾ ਬਹੁਤ ਪ੍ਰਸ਼ਾਸਨ ਜੋ ਵੀ ਕਰ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਕੁਛ ਨਹੀਂ ਹੋ ਰਿਹਾ ਨਾ ਉਹਨਾਂ ਇੱਕ ਬੰਦੇ ਫੜੇ ਗਏ ਆ 5 ਦਿਨ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ ਕੋਈ ਸੁਣਵਾਈ ਨਹੀਂ ਹੋ ਰਹੀ ਪਹਿਲੀ ਚੀਜ਼ ਤਾਂ ਮੇਰੀ ਸਭ ਤੋਂ ਵੱਡੀ ਅਪੀਲ ਆ ਸਰਕਾਰ ਨੂੰ ਪਿੰਡ ਦੇ ਮੋਹਤਵਾਰ ਬੰਦਿਆਂ ਨੂੰ ਵੀ ਜਦੋਂ ਪ੍ਰਵਾਸੀਆਂ ਨੂੰ ਕੁਛ ਕੋਈ ਵੀ ਆਉਂਦੇ ਆ ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਰੱਖਣੀ ਚਾਹੀਦੀ ਬਿਨਾ ਵੈਰੀਫਿਕੇਸ਼ਨ ਤੋਂ ਜਦੋਂ ਆਪਾਂ ਰੱਖਦੇ ਆ ਤਾਂ ਆ ਹੀ ਕੁਛ ਹੋਣਾ ਮੈਂ ਅੱਜ ਮੇਰੇ ਘਰੇ ਅੱਗ ਲੱਗੀ ਕੱਲ ਨੂੰ ਥੋੜੇ ਵੀ ਲੱਗ ਸਕਦੀ ਹੈ ਅਜੀ ਮੇਰੇ ਨਾਲ ਹੀ ਹੋਇਆ ਕੱਲ ਨੂੰ ਇਹ ਤੁਹਾਡੇ ਨਾਲ ਵੀ ਹੈ ਮੈਂ ਤਾਂ ਹੀ ਕਰਦਾ ਹਾਂ ਵੀ ਜੇ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਫਿਰ ਮੈਂ ਗਾਈ ਉਹਨਾਂ ਦੀ ਮਤ ਲਵਾਂਗਾ ਇਸ ਇੱਕ ਜਿੱਥੇ ਬੰਦੀਆਂ ਦੀ ਮਦਦ ਲੈ ਕੇ ਫਿਰ ਜੋ ਵੀ ਸਾਥ ਹੋਵੇਗੇ ਹੋਊ ਨੂੰ ਕਰੂੰਗੀ ਬਾਕੀ ਸਰਪੰਚਾ ਰਹਿਗੇ ਸਰਪੰਚ ਸਾਹਿਬ ਨੂੰ ਸਰਪੰਚ ਸਾਹਿਬ ਦਵਾ ਜੀ ਪਰਿਵਾਰ ਨੂੰ ਭਰੋਸਾ ਵੀ ਤੁਸੀਂ ਸਾਰੀ ਕਾਰਵਾਈ ਮੁਰੇ ਹੋ ਕੇ ਨਾਲ ਹੋ ਕੇ ਕਰਵਾਉਂਗੇ ਤੇ ਪਿੰਡ ਦੇ ਵਿੱਚੋਂ ਜੋ ਪ੍ਰਵਾਸੀ ਆਏ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਂਗੇ ਜੀ ਤੁਸੀਂ ਦੱਸੋ ਸਾਰੇ ਸਾਰਿਆਂ ਨੂੰ ਦੱਸੋ ਜੀ ਤੁਸੀਂ ਇਹਦੀ ਚੀਜ਼ ਦਾ ਹੱਲ ਕਿਵੇਂ ਕਰਵਾਉਗੇ ਐਸਐਚਓ ਸਾਹਿਬ ਨਾਲ ਬਾਈਬਰੀ ਖਾਲਸਾ ਪਤ ਜੀ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਆ ਟੈਲੀਫੋਨ ਤੇ ਤੇ ਜਿਹੜਾ ਮੈਟਰ ਹੋਇਆ ਸੀ ਉਦੋਂ ਮੇਰੇ ਨਾਲ ਜੇ ਸੀ ਬੰਦੇ ਮੇਰੇ ਗਾਇਸ ਸੀਪੀ ਸਾਹਿਬ ਨੂੰ ਮਿਲਕੇ ਆਏ ਆ ਐਸਐਚਓ ਸਾਹਿਬ ਨੇ ਪਰਚਾ ਦਰਜ ਕਰਤਾ ਵਾ ਬੰਦੇ ਪਿੰਡੋਂ ਪ੍ਰਕਾਸ਼ ਘਰੋਂ ਭਗੌੜੇ ਹੋਏ ਹੋਏ ਨੇ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਪਰਿਵਾਰਾਂ ਦਾ ਪਤਾ ਕਰਕੇ ਉਹਨਾਂ ਦੀ ਰਿਕਟ ਪਾਈ ਜਾਊਗੀ ਪਰਚੇ ਵਿੱਚ ਜੇ ਕੋਈ ਕਮੀ ਪੇਸ਼ ਹੋ ਤਾਂ ਵਾਦਾ ਕੀਤਾ ਜਾਊਗਾ ਦੋਸਤਾਂ ਨੂੰ ਮਾਰਿਆ ਬੰਦਿਆਂ ਨੂੰ ਸਭ ਤੋਂ ਸਖਤ ਸਜ਼ਾ ਦਿੱਤੀ ਜਾਊਗੀ ਕੀ ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਸੰਘੋੜ ਦੇ ਵੀ ਧਿਆਨ ਵਿੱਚ ਲਿਆਂਦਾ ਜਾਊਗਾ ਜੋ ਪਿੰਡ ਦੇ ਵਿੱਚ ਪ੍ਰਵਾਸ ਵੱਧ ਰਿਹਾ ਪੰਜ ਸਰਪੰਚ ਸਾਹਿਬ ਉਹ ਤੁਸੀਂ ਕਿਵੇਂ ਰੋਕੂਗੇ ਉਹਦੇ ਬਾਰੇ ਵੀ ਹੁਣ ਅਸੀਂ ਕਰਾਂਗੇ ਡੈਰੀਫੀਕੇਸ਼ਨ ਕਰਕੇ ਰੱਖਾਂਗੇ ਜਿਹੜਾ ਵੀ ਕੋਈ ਆਊਗਾ ਬਾਕੀ ਬਾਈ ਜੀ ਸਾਡੇ ਲਾਦਿਆਂ ਵਿੱਚ 100 ਏਕੜ ਦੇ ਤਕਰੀਬਨ ਜ਼ਮੀਨ ਵਿਕ ਚੁੱਕੀ ਆ 100 ਕਿਲਾ 23 ਕਲੋਨੀਆਂ ਬਣ ਚੁੱਕੀਆਂ ਨੇ ਤੇ ਇਸ ਬਾਰੇ ਜਿੰਨੇ ਵੀ ਮਾੜੇ ਬੰਦੇ ਆਉਂਦੇ ਆ ਮਣੇ ਹੋਏ ਮਕਾਨ ਲਾ ਲਿਆ ਤੋਂ ਖਰੀਦ ਲੈਂਦੇ ਨੇ ਵਿੱਚ ਆ ਕੇ ਬਹਿ ਜਾਂਦੇ ਨੇ ਕਿਤੇ ਮੁੰਬਈ ਤੋਂ ਫੋਨ ਆਉਂਦਾ ਕਿਤੇ ਦਿੱਲੀ ਤੋਂ ਫੋਨ ਆਉਂਦਾ ਕਿਤੇ ਬਾਹਰ ਦੇ ਸਟੇਟਚਨ ਤੋਂ ਫੋਨ ਆਉਂਦਾ ਸਾਨੂੰ ਸਪੈਸ਼ਲ ਤੌਰ ਤੇ ਬੰਦੇ ਭੇਜ ਕੇ ਬੰਦੇ ਲੱਭਣੇ ਪੈਂਦੇ ਕਿਹੜੇ ਘਰ 'ਚ ਕਿੱਥੇ ਰਹਿੰਦੇ ਨੇ ਤੇ ਸਾਨੂੰ ਵੀ ਉਹਨਾਂ ਬਾਰੇ ਜਾਣਕਾਰੀ ਨਹੀਂ ਹੈਗੀ ਕਿਉਂਕਿ ਇਹ ਜਿੰਨੇ ਮਾਰੇ ਕੰਮ ਕਰਦੇ ਆ ਕਤਲ ਨਸ਼ੇ ਵਾਲੇ ਨੇ ਮਾਰੇ ਨੇ ਸਭ ਸਾਡੇ ਤਈਆਂ ਕਲੋਨੀਆਂ ਦੇ ਵਿੱਚ ਆ ਕੇ ਲੋਕ ਬਸੇ ਜਾਂਦੇ ਨੇ ਉਹ ਜਲਦੀ ਤੋਂ ਜਲਦੀ ਅਸੀਂ ਪ੍ਰਸ਼ਾਸਨ ਤੇ ਲੋਕਾਂ ਨਾਲ ਪਿੰਡ ਦੀ ਪੰਚਾਇਤ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਜਿੰਨੀਆਂ ਨੇ ਕਲੋਨੀਆਂ ਬਣਾਈਆਂ ਉਹਨਾਂ ਦੀ ਵੀ ਸਖਤਾਈ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਜਲਦੀ ਤੋਂ ਜਲਦੀ ਕੀਤੀ ਜਾਊਗੀ ਇਹ ਆਉਣ ਵਾਲਾ ਕ੍ਰੈਮ ਜਿਹੜਾ ਨਾ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਜਿਵੇਂ ਤੁਸੀਂ ਹੁਣ ਸੁਣਿਆ ਕਿ ਇਹ ਲੁਧਿਆਣੇ ਦੇ ਇੱਕ ਪਿੰਡ ਵਿੱਚ ਘਟਨਾ ਵਾਪਰੀ ਆ ਤੇ ਇਹਦਾ ਅਸੀਂ ਮਿਸਟਰ ਸਤਲਜ ਬੋਲੋ ਪਿਛਲੇ ਤੇ 2 ਸਾਲਾਂ ਤੋਂ ਅਸੀਂ ਇਹ ਮੁੱਦਾ ਚੱਕ ਰਹੇ ਹਾਂ ਕਿ ਅਸੀਂ ਹੁਣ ਇੱਕ ਹਰ ਪਿੰਡ ਵਿੱਚ ਜੋ ਸਰਪੰਚ ਹੈ ਪੰਚਾਇਤ ਜਾਂ ਹੋਰ ਐਮਸੀ ਵੀ ਹੈ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾਓ ਜੋ ਅੱਜ ਇਹ ਵੀਰ ਨਾਲ ਹੋਇਆ ਅਸੀਂ ਇੱਥੇ ਪਿੰਡ ਦੇ ਹੋਰ ਵੀ ਲਾਗਪਾਸ ਪਤਾ ਕਰਿਆ ਇਹਨਾਂ ਦੀ ਕਿਸੇ ਕੋਲੇ ਵੈਰੀਫਿਕੇਸ਼ਨ ਨਹੀਂ ਹੈਗੀ ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ ਹੈਗਾ ਤੇ ਉਹਦੇ ਕਰਕੇ ਸਾਨੂੰ ਇਹਨਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਆਪਾਂ ਨੂੰ ਵੀ ਉਹ ਬੰਦੇ ਕਿੱਥੇ ਆ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ ਤੇ ਦੂਜੇ ਨੰਬਰ ਤੇ ਇਹਨਾਂ ਨੂੰ ਇੱਥੇ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ 100 ਕਿਲਰ ਕਰੀਬ ਕਲੋਨੀਆ ਘੱਟ ਹੋਈਆਂ ਜਾਂ ਵਿਕ ਗਈ ਤੇ ਇਹਨਾਂ ਦੀ ਉਰੇਜ ਕਿ ਹੋਰ ਸਟੇਟਾਂ ਵਿੱਚ ਜ਼ਮੀਨ ਤੇ ਵਿਕਣ ਤੇ ਰੋਕ ਹੈ ਵੀ ਬਾਹਰੋਂ ਆ ਕੇ ਕੋਈ ਪ੍ਰਵਾਸੀ ਜ਼ਮੀਨ ਨਹੀਂ ਖਰੀਦ ਸਕਦਾ ਤਾਂ ਇਹ ਮਿਸਲ ਸਤਲੂਜ ਤੇ ਹੋਰ ਚਤਰੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਇਹ ਮਹੀਮ ਪੰਜਾਬ 'ਚ ਖੜੀ ਕਰੀਏ ਤਾਂ ਕਿ ਇੱਥੇ ਕੋਈ ਬਾਹਰੋਂ ਆ ਕੇ ਜ਼ਮੀਨ ਨਾ ਖਰੀਦ ਸਕਣ ਤੇ ਸਾਡਾ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਸਾਡੇ ਜਿਹੜੇ ਪੰਜਾਬ ਦੀ ਰੀਤੀ ਰਿਵਾਜ ਹੈ ਉਹ ਕਾਇਮ ਰਹੇ ਤੇ ਅਸੀਂ ਆਸ ਵੀ ਕਰਦੇ ਹਾਂ ਵੀ ਸਰਪੰਚ ਸਾਹਿਬ ਨੇ ਜੋ ਸਾਨੂੰ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਹਨਾਂ ਦੇ ਨਾਲ ਖੜਨਗੇ ਤੇ ਇਹ ਮਸਲੇ ਨੂੰ ਹੱਲ ਕਰਵਾਣਗੇ ਤੇ ਇਹਨਾਂ ਦੀ ਐਸਐਚਓ ਸਾਹਮਣੇ ਵੀ ਗੱਲ ਹੋਈ ਹੈ ਤੇ ਅੱਜ ਕਰਦੇ ਆ ਵੀ ਉਹਨਾਂ ਨੇ 2 ਦਿਨ ਦਾ ਸਮਾਂ ਕਿਹਾ ਵੀ ਅਸੀਂ 2 ਦਿਨ ਦੇ ਵਿੱਚ ਵਿੱਚ ਬੰਦਿਆਂ ਨੂੰ ਫੜਾਂਗੇ ਤੇ ਅੱਗੇ ਜਿਵੇਂ ਸਰਪੰਚ ਸਾਹਿਬ ਜਾਂ ਪਰਿਵਾਰ ਦਾ ਜੋ ਸੁਲਿਆ ਹੋਊਗਾ ਮਿਸਲ ਸਤਲੂ ਜੋਨਾਂ ਨਾਲ ਮੁੰਡੇ ਨਾਲ ਮੁੰਡਾ ਲਾ ਕੇ ਖੜੀ ਐ ਅੱਗੇ ਅੰਗਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ